ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਹੈ ਵੀ ਹੁਣ ਨਾ ਇੱਕ ਗੱਲ ਚੱਲੀ ਹੈ ਵੀ ਔੜ ਬਹੁਤ ਲੱਗੀ ਵੀ ਹੈ। ਵੈਸੇ ਤਾਂ ਬਹੁਤ ਏਰੀਏ 'ਚ ਪੰਜਾਬ ਦੇ ਮੀਂਹ ਪੈ ਗਿਆ ਹੋਊਗਾ, ਪਰ ਸਾਡਾ ਏਰੀਆ ਜਿਹੜਾ ਮੁਕਤਸਰ ਜ਼ਿਲ੍ਹਾ ਹੈ, ਇਹਦੇ ਵਿੱਚ ਇੱਧਰਲੇ ਪਾਸੇ ਮੀਂਹ ਨਹੀਂ ਪਿਆ ਹਜੇ। ਅਜੇ ਵੀ ਬਹੁਤ ਗਰਮੀ ਹੈ ਅਤੇ ਗਰਮੀ ਵੀ ਕੀ ਹੈ ਵੀ ਜਾਨ ਨਿਕਲਦੀ ਹੈ। ਇਹੋ ਜਿਹੀ ਗਰਮੀ ਨਾ ਤਾਂ ਪਹਿਲਾਂ ਕਦੇ ਵੇਖੀ ਹੈ ਅਤੇ ਮੀਂਹ ਨਹੀਂ ਪਿਆ, ਇਸੇ ਕਰਕੇ ਗਰਮੀ ਹੈ, ਕਿਉਂਕਿ ਮੀਂਹ ਆਸੇ ਪਾਸੇ ਪਈ ਜਾਂਦਾ ਅਤੇ ਜਿਹੜਾ ਏਰੀਆ ਰਹਿ ਜਾਂਦਾ ਸਾਰਾ ਕੁਛ ਉੱਥੇ ਜਿਹੜੀ ਹੁੰਮਸ ਆ ਸਾਰੀ ਉੱਥੇ ਇਕੱਠੀ ਹੋ ਜਾਂਦੀ ਹੈ। ਜਿਹੜਾ ਤਾਅ ਹੈ, ਗਰਮੀ ਹੈ, ਉੱਧਰ ਨੂੰ ਚੱਲ ਪੈਂਦੀ ਹੈ ਅਤੇ ਸ਼ਾਇਦ ਤਾਂ ਹੀ ਇੰਨੀ ਗਰਮੀ ਹੈ। ਆਪਾਂ ਹੁਣ ਗੱਲ ਕਰਨੀ ਹੈ ਵੀ ਝੋਨੇ ਦੇ ਵਿੱਚ ਪਾ ਬਹੁਤ ਕੁਛ ਦਿੱਤਾ, ਵੀ ਸਾਰਾ ਕੁਛ ਹੀ ਪਾਤਾ, ਯੂਰੀਆ ਵੀ ਪਾਤੀ, ਜਿੰਕ ਵੀ ਪਾਤੀ ਅਤੇ ਵੀ ਝੋਨਾ ਬਣਿਆ ਨਹੀਂ ਗਾ। ਆਪਾਂ ਕਰਨੀ ਅੱਜ ਇਹਦੇ ਬਾਰੇ ਗੱਲਬਾਤ। ਅਤੇ ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਬਾਈ ਜੀ ਗੱਲ ਪਤਾ ਕੀ ਹੈ, ਜਦੋਂ ਆਪਾਂ ਝੋਨਾ ਲਾ ਲੈਂਦੇ ਹਾਂ, ਝੋਨਾ ਲਾਉਂਦੇ ਹਾਂ ਆਪਾਂ, ਜਦੋਂ ਆਪਾਂ ਨੂੰ ਆਸ ਹੁੰਦੀ ਹੈ ਵੀ ਚਲੋ ਜਦੋਂ 15-20 ਦਿਨ ਹੋ ਗਏ ਝੋਨੇ ਲੱਗੇ ਨੂੰ ਜਾਂ ਕਈਆਂ ਦੇ ਲੱਗਦੇ ਝੋਨੇ 'ਤੇ ਮੀਂਹ ਪੈ ਜਾਂਦਾ ਅਤੇ ਉਹ ਨਾਲ ਦੀ ਨਾਲ ਚੱਲ ਪੈਂਦਾ ਅਤੇ ਝੋਨਾ ਵਧੀਆ ਚੱਲਦਾ। ਫਿਰ ਕਿਤੇ 10-15 ਦਿਨਾਂ ਤੋਂ ਮੀਂਹ ਕਣੀ ਪਿਆ ਕੋਈ, ਭਲਾ ਬੁਰਕੇ ਜੇ ਪਈ ਜਾਣ ਅਤੇ ਉਹਦਾ ਫਾਇਦਾ ਬਹੁਤ ਹੁੰਦਾ। ਅਤੇ ਆਪਾਂ ਯੂਰੀਆ ਵੀ ਪਾ ਦਈਏ ਨਾ ਇਕੱਲੀ, ਉਹ ਵੀ ਐਂ ਲੱਗਦਾ ਯਾਰ ਵੀ ਬਹੁਤ ਕੰਮ ਕਰਦੀ ਹੈ। ਅਤੇ ਹੁਣ ਗੱਲ ਆ ਗਈ ਵੀ ਜੇ ਆਪਾਂ ਝੋਨੇ ਦੇ ਵਿੱਚ ਜਿੰਕ ਵੀ ਪਾਤੀ ਅਤੇ ਆਪਾਂ ਪਾਊਡਰ ਵੀ ਪਾਤਾ ਅਤੇ ਆਪਾਂ ਸਪਰੇਆਂ ਵੀ ਕਰਤੀਆਂ ਫੋੜ ਕਰਨ ਵਾਸਤੇ, ਲਵਾ ਕਰਨ ਵਾਸਤੇ, ਅਤੇ ਹੋਰ ਵੀ ਆਪਾਂ ਬਹੁਤ ਕੁਛ ਪਾਤਾ ਸਮਾਨ, ਜਿਹੜਾ ਵੀ ਕੋਈ ਆਪਾਂ ਨੂੰ ਮੰਨ ਕੇ ਚੱਲੋ ਪਤਾ ਲੱਗਦਾ ਜਾਂ ਆਪਾਂ ਕਿਸੇ ਆਂਢੀ ਗੁਆਂਢੀ ਜਾਂ ਕਿਤੇ ਅੱਗੇ ਪਿੱਛੇ ਪਾਇਆ ਸੀ ਅਤੇ ਵੀ ਉਹਦੇ ਨਾਲ ਆਪਣਾ ਝੋਨਾ ਵਧੀਆ ਬਣ ਜੂਗਾ, ਅੜਿਆ ਖੜ੍ਹਾ ਲਾਲ ਜਿਹਾ ਹੋਈ ਜਾਂਦਾ, ਪਾਣੀ ਨਰਮ ਹੈ, ਅਤੇ ਇਹਦਾ ਕੀ ਹੱਲ ਹੋਊਗਾ? ਬਾਈ ਜੀ ਸਾਰਿਆਂ ਨਾਲੋਂ ਵੱਡਾ ਜਿਹੜਾ ਇਹਦਾ ਹੱਲ ਹੈ ਨਾ, ਉਹ ਪਰਮਾਤਮਾ ਹੀ ਕਰ ਸਕਦਾ, ਕਿਸੇ ਦੇ ਕੋਈ ਵੱਸ ਨਹੀਂ। ਨਾ ਤਾਂ ਕੋਈ ਇਹੋ ਜਿਹੀਆਂ ਚੀਜ਼ਾਂ ਨਾਲ ਝੋਨੇ ਬਾਹਲੇ ਚੱਲਦੇ ਆ ਅਤੇ ਉਲਟਾ ਅਸਰ ਇਹ ਪੈਂਦਾ ਵੀ ਝੋਨੇ ਆ ਨਾ ਜਿਹੜੇ, ਉਹ ਜਦੋਂ ਆਪਾਂ ਬਾਹਲਾ ਕੁਛ ਪਾਈ ਜਾਂਦੇ ਹਾਂ, ਉਹ ਝੋਨੇ ਨੂੰ ਵੀ ਟਾਈਟ ਕਰ ਦਿੰਦੇ ਆ, ਉਦੋਂ ਔਖਾ ਕੰਮ ਕਰ ਦਿੰਦੇ ਆ ਝੋਨੇ ਨੂੰ। ਕਿਉਂਕਿ ਇੱਕ ਤਾਂ ਔੜ ਲੱਗੀ ਹੋਈ ਹੈ, ਇੱਕ ਜਿੱਥੇ ਥੋੜ੍ਹੇ ਪਾਣੀ ਨਰਮ ਆ ਉੱਥੇ ਆਪਾਂ ਬਾਹਲਾ ਕੁਛ ਕਰ ਦਿੰਦੇ ਹਾਂ ਵੀ ਦਵਾ ਦਵ ਕਰੇ ਝੋਨਾ ਵਾਹਣ ਢੱਕ ਜੇ, ਬੂਝਾ ਬਣਾਵੇ ਅਤੇ ਝਾੜ ਜ਼ਿਆਦਾ ਦੇਊਗਾ, ਅਤੇ ਉਹ ਫਿਰ ਉਲਟ ਅਸਰ ਹੋ ਜਾਂਦਾ ਕੰਮ, ਕਿਉਂਕਿ ਓਨਾ ਉਹ ਤੋਂ ਝੱਲਿਆ ਨਹੀਂ ਜਾਂਦਾ ਕੰਮ। ਆਪਾਂ ਹੁਣ ਚਾਰ ਚਾਰ ਚੀਜ਼ਾਂ ਪਾ ਦੇਣੀਆਂ ਅਤੇ ਮੀਂਹ ਕਣੀ ਕੋਈ ਪਿਆ ਨਹੀਂ, ਆਪਣੇ ਬੋਰਾਂ ਦੇ ਪਾਣੀ ਆ, ਚੰਗੇ ਮਾੜੇ ਆ, ਕਿਹੋ ਜਿਹੇ ਵੀ ਹੈਗੇ ਆ। ਇਹਦਾ ਬਾਈ ਜੀ ਹੱਲ ਨਾ ਪਰਮਾਤਮਾ ਕਰੂਗਾ, ਘਬਰਾਓ ਨਾ, ਐਡੀ ਨਹੀਂ ਗੱਲ, ਪਰ ਨਾ ਥੋੜ੍ਹਾ ਸਬਰ ਰੱਖੋ। ਜਦੋਂ ਮੀਂਹ ਪੈ ਗਿਆ ਤੁਸੀਂ ਆਪ ਹੀ ਵੇਖੋਗੇ। ਮੀਂਹ ਮਸਲੇ ਦਾ ਹੱਲ ਹੈ, ਹੋਰ ਕੋਈ ਹੱਲ ਨਹੀਂ ਗਾ। ਕੁਛ ਵੀ ਪਾਈ ਜਾਓ ਤੁਸੀਂ, ਹਾਂ ਠੀਕ ਹੈ, ਜਿਹੜੀ ਆਪਾਂ ਕੋਈ ਰੇਹ ਕੰਡਾ ਪਾਉਣਾ ਜਾਂ ਕੋਈ ਆਪਾਂ ਜਿੰਕ ਸ਼ੈਂਕ ਪਾਉਣੀ ਹੈ ਜਾਂ ਕਿਸੇ ਨੇ ਕੋਈ ਪਾਊਡਰ ਪਾਉਣਾ, ਉਹ ਆਪਾਂ ਪਾ ਸਕਦੇ ਹਾਂ। ਹੋਰ ਜੇ ਆਪਾਂ ਆਖੀਏ ਕੋਈ ਸਪਰੇਆਂ ਕਰ ਕਰਕੇ ਜਾਂ ਕੋਈ ਹੋਰ ਗੰਦ ਪਿੱਲ ਪਾ ਕੇ ਆਪਾਂ ਝੋਨੇ ਨੂੰ ਛੇਤੀ ਚਲਾ ਲਾਂਗੇ ਜਾਂ ਛੇਤੀ ਬੂਝਾ ਮਾਰ ਲੂਗਾ, ਵਾਹਣ ਢੱਕ ਜੂਗਾ, ਇਹੋ ਜਿਹੀ ਗੱਲ ਨਹੀਂ ਹੋਣੀ ਜਿੰਨਾ ਚਿਰ ਮੀਂਹ ਨਹੀਂ ਪੈਂਦਾ। ਬਾਕੀ ਇਹ ਤੁਸੀਂ ਇੱਕ ਚੀਜ਼ ਪਰਤਿਆ ਕੇ ਵੇਖ ਲਿਓ, ਜਦੋਂ ਜਿਹੜੀ ਫਸਲ ਦਾ ਟਾਈਮ ਆ ਗਿਆ ਨਾ ਬਣਨ ਦਾ, ਉਦੋਂ ਨੂੰ ਪਰਮਾਤਮਾ ਨੇ ਆਪੇ ਕੋਈ ਨਾ ਕੋਈ ਕਿਰਪਾ ਕਰਨੀ ਹੈ ਅਤੇ ਐਟੋਮੈਟਿਕ ਹੀ ਉਦੋਂ ਝੋਨੇ ਨੇ ਜਾਂ ਕਣਕ ਦੀ ਫਸਲ ਹੈ ਜਾਂ ਝੋਨਾ, ਕੋਈ ਵੀ ਫਸਲ ਹੈ, ਉਹਨੇ ਫਸ ਜਾਣਾ ਜਦੋਂ ਉਹਦੇ 'ਤੇ ਉਹਦਾ ਬਣਨ ਦਾ ਟਾਈਮ ਆ ਗਿਆ। ਅਤੇ ਬਾਕੀ ਮੀਂਹ ਪੈ ਗਿਆ ਜਦੋਂ, ਫੇਰ ਤਾਂ ਵਾਰੇ ਨਿਆਰੇ ਹੈ। ਬਸ ਮੀਂਹ ਦੀ ਘਾਟ ਹੈ। ਜਿੱਧਰ ਪੈ ਗਏ ਮੀਂਹ, ਉੱਧਰ ਝੋਨੇ ਵਧੀਆ ਬਣ ਗਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਉੱਧਰ ਕਿਸੇ ਨੇ video ਆਪਣੀ ਵੇਖੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਮੀਂਹ ਪੈ ਗਏ ਕਿ ਨਹੀਂ ਪੈ ਗਏ, ਅਤੇ ਉਹ ਵੀ ਦੱਸਿਓ ਜਿੱਥੇ ਮੀਂਹ ਪਏ ਹੈ। ਅਤੇ ਸਾਡਾ ਏਰੀਆ ਤਾਂ ਬਈ ਹਜੇ ਤੱਕ ਸੁੱਕਾ, ਇੱਕੋ ਮੀਂਹ ਪਿਆ ਸੀ, ਉਹ ਵੀ ਮੀਂਹ ਕੀ ਪਿਆ ਸੀ, ਉਦੋਂ ਤਾਂ ਡੁੱਬਣ ਵਾਲਾ ਕੰਮ ਹੋ ਗਿਆ ਸੀ, ਝੋਨੇ ਲੱਗੇ ਲੱਗੇ ਸੀ ਜਿਹੜੇ ਡੁੱਬ ਗਏ ਸੀ। ਅਤੇ ਉਦੋਂ ਬਾਅਦ ਕਣੀ ਨਹੀਂ ਵਿਖਾਈ। ਜੇ ਕੋਈ ਹੁੰਦਾ ਆਉਂਦਾ ਵੀ ਹੈ ਤਾਂ ਪਿੰਡ ਪੁੰਡ 'ਤੇ ਪਾ ਜਾਂਦਾ, ਖੇਤਾਂ 'ਤੇ ਮਾੜੇ ਮੋਟੇ ਕਣੀਆਂ ਪਾ ਕੇ ਡੰਗ ਲਾ ਜਾਂਦਾ। ਅਤੇ ਜਿਹੜੇ ਝੋਨੇ ਦੀ ਗੱਲ ਆਪਾਂ ਤੁਹਾਨੂੰ ਦੱਸੀ ਹੈ, ਇਹ ਮੀਂਹ ਜਦੋਂ ਪੈ ਗਿਆ ਅਤੇ ਜਦੋਂ ਝੋਨੇ ਦਾ ਟਾਈਮ ਆ ਗਿਆ ਬਈ ਐਟੋਮੈਟਿਕ ਹੀ ਬਣ ਜਾਣੇ ਆ। ਆਹ ਹੁਣ ਜਦੋਂ ਮੀਂਹ ਪੈ ਗਿਆ, ਉਦੋਂ ਬਾਅਦ ਰਾਤ ਨੂੰ ਤਰੇਲ ਪੈਣ ਲੱਗ ਪਊਗੀ ਅਤੇ ਮੌਸਮ ਥੋੜ੍ਹਾ ਠਰ ਜੂਗਾ, ਐਟੋਮੈਟਿਕ ਹੀ ਝੋਨੇ ਨੇ ਫਸਦੇ ਤੁਰੇ ਆਉਣਾ। ਜਿਹੜੀਆਂ ਰੇਹਾਂ ਰੂਹਾਂ ਪਾਈਆਂ ਤੁਸੀਂ, ਜਿਹੜਾ ਸਿੱਟਿਆ ਗੰਦ ਪਿੱਲ, ਉਹਨੇ ਉਦੋਂ ਕੰਮ ਕਰਨਾ। ਹੁਣ ਕੁਛ ਪਾਈ ਜਾਓ ਅਤੇ ਉਹਨੇ ਕੁਛ ਨਹੀਂ ਕਰਨਾ। ਬਸ ਆਪਦੀ ਜਿਹੜੀ ਰੇਹ ਰੂਟੀਨ 'ਚ ਪਾਈ ਜਾਓ, ਕਿੰਨੇ ਦਿਨਾਂ ਤੋਂ ਪਾਉਂਦੇ ਆ, ਹਫ਼ਤੇ ਤੋਂ ਪਾਉਂਦੇ ਆ, 10 ਦਿਨਾਂ ਤੋਂ ਪਾਉਂਦੇ ਆ, ਪੰਜਾਂ ਤੋਂ ਪਾਉਂਦੇ ਆ, ਉਹ ਪਾਈ ਜਾਓ ਅਤੇ ਮੀਂਹ ਕਰੂਗਾ ਮਸਲਾ ਹੱਲ, ਹੋਰ ਕੋਈ ਮਸਲੇ ਦਾ ਹੱਲ ਨਹੀਂ। ਅਤੇ ਇਹ ਸੀ ਆਪਣੀ ਅੱਜ ਦੀ video. ਮਿਲਦੇ ਹਾਂ ਆਪਾਂ ਕਿਸੇ ਹੋਰ video ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।